ਤੁਸੀਂ ਦੇਖ ਰਹੇ ਹੋ Nahar punjabi vlogs ਤੇ ਅੱਜ ਅਸੀਂ ਆਏ ਹਾਂ ਜੀ ਪਿੰਡ ਬਲਵੰਡਾ, ਜਿੱਥੇ ਮਾਤਾ ਗੁਜਰੀ ਮੈਮੋਰੀਅਲ ਹਾਈ ਸਕੂਲ ਵੱਲੋਂ ਅੱਜ ਫਿਰ ਜਿਹੜਾ ਉਹ ਦੀਵਾਲੀ ਦਾ ਤਿਉਹਾਰ ਜਿਹੜਾ ਮਨਾਇਆ ਜਾ ਰਿਹਾ। ਤੇ ਇਹ ਆ ਜੀ ਉਹਨਾਂ ਦਾ ਐਂਟਰੀ ਗੇਟ। ਇਹ ਆ ਜੀ ਸਟਾਫ ਮੈਂਬਰ ਜਿਹੜੇ ਚੈੱਕ ਕਰ ਕਰਕੇ ਜਿਹੜੇ ਆ ਮਾਪਿਆਂ ਨੂੰ ਜਿਹੜੇ ਅੰਦਰ ਭੇਜ ਰਹੇ ਨੇ। ਇਹ ਪੂਰੀ ਇਸ ਵੇਲੇ ਮੁਸਤੈਦੀ ਨਾਲ ਡਿਊਟੀ ਕਰ ਰਹੇ ਨੇ ਜੀ, ਕੋਈ ਵੀ ਜਿਹੜਾ ਕੋਈ ਅਣਜਾਣ ਬੰਦਾ ਜਿਹੜਾ ਅੰਦਰ ਨਾ ਆ ਜੇ। ਤੋ ਵਧੀਆ ਜੀ, ਕਿਉਂਕਿ ਡਿਸਪਲਿਨ ਹੋਣਾ ਬਹੁਤ ਜ਼ਰੂਰੀ ਆ। ਤੇ ਬਾਕੀ ਤੁਹਾਨੂੰ ਇਸ ਕਾਲਜ ਦੀ ਮੇਨ ਜਿਹੜੀ ਉਹ ਬਿਲਡਿੰਗ ਤੁਹਾਨੂੰ ਦਿਖਾ ਦਿੰਦੇ ਆ। ਇਹ ਆ ਜੀ ਮੇਨ ਬਿਲਡਿੰਗ, ਜਿਹੜੀ ਜਦੋਂ ਇਸ ਕਾਲਜ ਦਾ, ਇਸ ਸਕੂਲ ਦਾ ਸ਼ੁਰੂਆਤ ਹੋਈ ਸੀ, ਸਭ ਤੋਂ ਪਹਿਲਾਂ ਇਹ ਬਿਲਡਿੰਗ ਸੀ। ਬਾਕੀ ਤੁਹਾਨੂੰ ਅੱਗੇ ਜਾ ਕੇ ਹੌਲੀ ਹੌਲੀ ਦਿਖਾਉਂਦੇ ਰਹਿੰਦੇ ਹਾਂ। ਇਹ ਨੇ ਜੀ ਮੁਲਾਜ਼ਮ ਜੋ ਦੇਖਭਾਲ ਵਾਸਤੇ ਇੱਥੇ ਆਏ ਨੇ। ਇਹ ਜੋ ਤੁਸੀਂ ਦੇਖ ਰਹੇ ਹੋ, ਇਹ ਆ ਜੀ ਬੱਚਿਆਂ ਦੁਆਰਾ ਵੱਖ-ਵੱਖ ਤਰ੍ਹਾਂ ਦੇ ਮਾਡਲ ਬਣਾਏ ਗਏ ਨੇ, ਜਿਹੜੇ ਬੱਚਿਆਂ ਦੇ ਇੱਕ ਵਧੀਆ ਗਾਈਡੈਂਸ ਟੀਚਰਾਂ ਵੱਲੋਂ ਜੋ ਦਿੱਤੀ ਜਾਂਦੀ ਹੈ, ਉਹਦੇ ਮੁਤਾਬਕ ਇਹ ਬਣਾਏ ਜਾਂਦੇ ਨੇ। ਜਿਵੇਂ ਆਹ ਇੱਕ ਹਿਊਮਨ ਹਾਰਟ ਹੈ, ਇਨਵਾਇਰਮੈਂਟਲ ਹੈ ਜਾਂ ਮੈਕਨੀਜ਼ਮ ਆਫ ਡਿਫੈਂਸ ਹੈ। ਇਹ ਵੇਖੋ, ਹਿਊਮਨ ਹਾਰਟ ਜਿਹੜਾ ਉਹ ਕਿਸੇ ਬੱਚੇ ਨੇ ਬੜਾ ਸੁੰਦਰ ਬਣਾਇਆ। ਇਹ ਇੱਕ ਬੱਚਿਆਂ ਦੇ ਟੈਲੈਂਟ ਹੈ। ਇਹ ਜਿਹੜੇ ਬੱਚੇ ਆ, ਕੱਲ੍ਹ ਨੂੰ ਮੈਡੀਕਲ ਲਾਈਨ ਦੇ ਵਿੱਚ ਜਾ ਕੇ ਵਧੀਆ ਕਾਰਗੁਜ਼ਾਰੀ ਕਰਦੇ ਨੇ। ਇਹ ਬੱਚੇ ਇੰਜੋਏ ਕਰਦੇ ਹੋਏ ਦੇਖੋ ਲਾਈਵ। ਕਿਹੜੇ ਕਿਹੜੇ ਸੋਹਣੇ ਜਿਹੜੇ ਮਾਡਲ ਜਿਹੜੇ ਆ ਇਹ ਬੱਚਿਆਂ ਦੁਆਰਾ ਬਣਾਏ ਗਏ ਨੇ। ਇਹ ਵੇਖੋ ਜੀ, ਫਰੂਟ ਆ, ਐਪਲ ਆ, ਜਾਂ ਉਹਨਾਂ ਦੇ ਬਾਰੇ ਜਾਣਕਾਰੀ ਦਿੱਤੀ ਗਈ ਹੈ। ਇਹ ਦੀਵਾਲੀ ਦੇ ਨੂੰ ਵੇਖਦੇ ਹੋਏ ਬੱਚਿਆਂ ਵੱਲੋਂ ਇਹ ਛੋਟੇ ਛੋਟੇ ਜਿਹੜੇ ਦੀਵੇ ਬਣਾ ਕੇ ਲਿਆਂਦੇ ਗਏ। ਪਾਰਟਸ ਆਫ ਫਲਾਵਰ। ਤੇ ਇਹ ਹੈ ਜੀ ਸਵਾਗਤੀ ਗੇਟ, ਸਕੂਲ ਦੇ ਟੀਚਰਾਂ ਵੱਲੋਂ, ਸਕੂਲ ਦੇ ਸਟੂਡੈਂਟਾਂ ਵੱਲੋਂ ਜਿਹੜਾ ਇਹ ਤਿਆਰ ਕੀਤਾ ਗਿਆ। ਤੇ ਇਹ ਹੈ ਜੀ ਬੱਚਿਆਂ ਦੁਆਰਾ ਸਕੂਲ ਦੇ ਵਿੱਚ ਬੱਚਿਆਂ ਵਾਸਤੇ ਔਰ ਮਾਪਿਆਂ ਵਾਸਤੇ ਕੋਲਡ ਡਰਿੰਕ ਤੇ ਵੱਖ ਤਰ੍ਹਾਂ ਦੇ ਜਿਹੜੇ ਆ ਉਹ ਇਹਨੂੰ ਕਹਿ ਸਕਦੇ ਹਾਂ ਇਹ ਹੈ ਜੀ ਮਾਪਿਆਂ ਵਾਸਤੇ ਡਰਿੰਕ ਜਿਹੜੇ ਉਹ ਲਾਏ ਗਏ ਨੇ। ਇਹ ਸਕੂਲ ਦੇ ਜਿਹੜੇ ਵਿਦਿਆਰਥੀ, ਜਿਹੜੇ ਸੀਨੀਅਰ ਵਿਦਿਆਰਥੀ ਨੇ, ਵੱਡੀਆਂ ਕਲਾਸਾਂ ਦੇ ਵਿਦਿਆਰਥੀ ਆ, ਉਹਨਾਂ ਦੁਆਰਾ ਇਹ ਜਿਹੜੇ ਟੇਬਲ ਸਜਾਏ ਗਏ ਨੇ। ਬਹੁਤ ਸੋਹਣਾ ਇਹ ਉਪਰਾਲਾ ਹੈ ਕਿ ਇੱਕ ਬੱਚਿਆਂ ਦੇ ਵਿੱਚ ਹੁਨਰ ਪੈਦਾ ਹੁੰਦਾ ਹੈ। ਇਹ ਬੱਚੇ ਜੋ ਵਧੀਆ ਕਾਰਗੁਜ਼ਾਰੀ ਕਰ ਰਹੇ ਨੇ। ਇਸ ਬੱਚੇ ਨੂੰ ਜਦੋਂ ਮੈਂ ਪੁੱਛਿਆ ਕਿ ਇਹ ਬਾਲਟੀਆਂ ਦਾ ਕੀ ਕੰਮ ਹੈ, ਪਰ ਸੰਤੁਸ਼ਟ ਜਵਾਬ ਨਹੀਂ ਦੇ ਸਕੇ, ਕਿਉਂਕਿ ਇਹਦੇ ਬਾਰੇ ਪੂਰਾ ਪਹਿਲਾਂ ਜਾਣਕਾਰੀ ਇਹਨਾਂ ਬੱਚਿਆਂ ਨੂੰ ਹੋਣੀ ਜ਼ਰੂਰੀ ਆ। ਇਹ ਆ ਬੱਚੇ ਜਿਹੜੇ ਉਹ ਬਲੂਨ ਜਿਹੜੇ ਉਹ ਨੂੰ ਪਾੜਦੇ ਹੋਏ, ਕਿਉਂਕਿ ਇਹਦੇ ਉੱਪਰ ਨਿਸ਼ਾਨੇ ਲਾ ਲਾ ਕੇ ਇਹਨੂੰ ਫੋੜ ਰਹੇ ਨੇ। ਇਹ ਬੱਚਿਆਂ ਦੀ ਮਨੋਰੰਜਨ ਵਾਸਤੇ ਟ੍ਰੇਨ ਜੋ ਸੁੱਕ ਸੁੱਕ ਕਰਦੀ ਹੋਈ ਮਾਤਾ ਗੁਜਰੀ ਮੈਮੋਰੀਅਲ ਹਾਈ ਸਕੂਲ ਦੀ ਗਰਾਊਂਡ ਦੇ ਵਿੱਚ ਚੱਲਦੀ ਹੋਈ, ਬੱਚੇ ਇੰਜੋਏ ਕਰਦੇ ਹੋਏ। ਤੇ ਇਹ ਆ ਜੀ ਪੰਘੂੜੇ ਜੋ ਬੱਚੇ ਉੱਪਰ ਜਾ ਕੇ ਜੰਪਿੰਗ ਕਰਦੇ ਹੋਏ ਔਰ ਇੰਜੋਏ ਲੈਂਦੇ ਹੋਏ, ਮਾਪੇ ਉਹਨਾਂ ਦੇ ਦੇਖਦੇ ਹੋਏ। ਤੇ ਵੱਖ ਵੱਖ ਤਰ੍ਹਾਂ ਦੇ ਜਿਹੜੇ ਇਸ ਪੰਡਾਲ ਦੇ ਵਿੱਚ ਪੰਘੂੜੇ ਲੱਗੇ ਹੋਏ ਸੀ ਤੇ ਬੱਚੇ ਜਿਹੜੇ ਉਹ ਇੰਜੋਏ ਕਰਦੇ ਹੋਏ। ਦੇਖੋ ਲਾਈਵ। ਤੇ ਬੱਚਿਆਂ ਨੂੰ ਵੀ ਇੱਕ ਸਾਲ ਦੇ ਵਿੱਚ ਇੱਕ ਵਾਰੀ ਮੌਕਾ ਮਿਲਦਾ ਹੈ ਕਿ ਉਹ ਵੀ ਇੰਜੋਏ ਕਰਨ। ਇਹ ਹੈ ਜੀ ਬਜਰੰਗ ਚਾਟ ਭੰਡਾਰ। ਬੱਚੇ ਔਰ ਉਹਨਾਂ ਦੇ ਮਾਪੇ ਜਿਹੜੇ ਉਹ ਛਕਦੇ ਹੋਏ। ਇਹ ਹੈ ਜੀ ਸਕੂਲ ਦਾ ਸਟਾਫ ਕੇਕ ਡਿਸਟਰੀਬਿਊਟ ਕਰਦੇ ਹੋਏ, ਆਈਸਕ੍ਰੀਮ ਡਿਸਟਰੀਬਿਊਟ ਕਰਦੇ ਹੋਏ। ਦੇਖੋ ਲਾਈਵ। ਸਕੂਲ ਦਾ ਸਟਾਫ ਵੀ ਟਿੱਕੀਆਂ, ਬਰਗਰ ਤੇ ਚਾਟ ਭੰਡਾਰ ਕਰਦਾ। ਇਹ ਹੈ ਜੀ ਦੇਵੀ ਲਾਲ, ਜੋ ਕਾਫੀ ਸਮੇਂ ਤੋਂ ਜਿਹੜਾ ਇਹ ਪੰਜਾਬ ਦੇ ਵਿੱਚ ਰਹਿ ਰਿਹਾ ਤੇ ਇਹਦੀਆਂ ਜਿਹੜੀਆਂ ਦੁਕਾਨਾਂ ਵੀ ਆ, ਕਦੇ ਕਦੇ ਕੰਟੀਨ ਵੀ ਲੈਂਦਾ ਹੈ। ਤੇ ਇਸ ਵੇਲੇ ਇਹਨੇ ਪੰਜਾਬ ਦੇ ਵਿੱਚ ਆਪਣੇ ਕਮਾਈ ਕਰਕੇ ਬਹੁਤ ਕੁਝ ਬਣਾ ਲਿਆ, ਮਿਹਨਤ ਹੈ ਜੀ। ਇਹ ਹੈ ਜੀ ਜੂਸ।
ਜੋ ਲੋਕ ਜੂਸ ਪੀਣਾ ਚਾਹੁੰਦੇ, اوہناں واسطے ਜੂਸ ਦਾ، ਔਰ جیہڑے ਪੀਜ਼ਾ ਖਾਣਾ ਚਾਹੁੰਦੇ ਸੀ، اوہناں ਵਾਸਤੇ ਪੀਜ਼ੇ ਦਾ ਜਿਹੜਾ ਬੰਦੋਬਸਤ ਕੀਤਾ ਗਿਆ۔ ਇਹ ਸੱਭਿਆਚਾਰਕ ਸਾਂਝ ਨੂੰ ਦਰਸਾਉਂਦੀ ਹੋਏ ਦ੍ਰਿਸ਼। ਇਹ ਹੈ ਜੀ ਚਰਖਾ, ਜੋ ਕਿ ਕਿਤੇ ਪੁਰਾਣੇ ਸਮੇਂ 'ਚ ਜਿਹੜੀਆਂ ਸਵਾਣੀਆਂ ਸੀ, ਉਹ ਚਰਖਾ ਕੱਤਦੀਆਂ ਹੁੰਦੀਆਂ ਸੀ, ਪਰ ਅੱਜ ਮੋਬਾਈਲ ਯੁੱਗ ਨੇ ਇਹ ਸਭ ਕੁਝ ਖਤਮ ਕਰ ਦਿੱਤਾ। ਉਸੇ ਇੱਕ ਦ੍ਰਿਸ਼ ਨੂੰ ਦਰਸਾਉਂਦਾ ਹੋਇਆ ਇਹ ਇੱਕ ਸੋਹਣਾ ਨਾਟਕ ਹੈ। ਇਹ ਸਕੂਲ ਦੀਆਂ ਬੱਚੀਆਂ ਗਿੱਧਾ ਪਾਉਂਦੀਆਂ ਹੋਈਆਂ। ਕੁਝ ਕਾਰਨਾਂ ਕਰਕੇ ਅਸੀਂ ਜਿਹੜਾ ਉਹ ਸਾਊਂਡ ਨਹੀਂ ਸੁਣਾ ਸਕਦੇ, ਕਿਉਂਕਿ ਕੁਝ ਚੈਨਲ ਦੀ ਪਾਲਿਸੀ ਹੁੰਦੀ ਆ। ਦੇਖੋ, ਇਸ ਮਾਤਾ ਗੁਜਰੀ ਦਾ ਖੁੱਲ੍ਹਾ ਗਰਾਊਂਡ, ਉਹ ਸਾਹਮਣੇ ਜਦੋਂ ਦੇਖ ਰਹੇ ਹੋ, ਇਹ ਬੀਐਡ ਦੀ ਬਿਲਡਿੰਗ ਹੈ। ਤੇ ਇਹ ਹੈ ਜੀ ਮਾਪੇ ਔਰ ਬੱਚੇ ਇੰਜੋਏ ਕਰਦੇ ਹੋਏ। ਬੱਚਿਆਂ ਨੇ ਬਹੁਤ ਸੋਹਣਾ ਗਿੱਧਾ ਪਾਇਆ, ਕਿਉਂਕਿ ਪੰਜਾਬ ਦੀ ਇੱਕ ਧੜਕਣ ਹੈ ਜੀ ਗਿੱਧਾ ਔਰ ਭੰਗੜਾ। ਜਿੰਨਾ ਚਿਰ ਗਿੱਧਾ ਔਰ ਭੰਗੜਾ ਨਾ ਪਾਇਆ ਜਾਵੇ ਤਾਂ ਕੋਈ ਵੀ ਕੰਮ ਜਿਹੜਾ ਉਹ ਸੰਪੂਰਨ ਨਹੀਂ ਮੰਨਿਆ ਜਾਂਦਾ। ਧੁੱਪ ਦੇ ਵਿੱਚ ਲੋਕ ਘੁੰਮਦੇ ਹੋਏ। ਇੱਕ ਜ਼ਰੂਰ ਇੱਥੇ ਇੱਕ ਤਰੁੱਟੀ ਦੇਖਣ ਨੂੰ ਮਿਲੀ ਹੈ ਕਿ ਕੀ ਜਿਹੜਾ ਉਹ ਪਾਣੀ ਦਾ ਬੰਦੋਬਸਤ ਨਹੀਂ ਸੀ ਕੀਤਾ ਗਿਆ ਅਤੇ ਨਾ ਹੀ ਕੋਈ ਲੋਕਾਂ ਦੇ ਬੈਠਣ ਵਾਸਤੇ ਕੋਈ ਕੁਰਸੀਆਂ ਲਗਾਈਆਂ ਗਈਆਂ ਸੀ। ਬਹੁਤ ਵਧੀਆ ਹੁੰਦਾ ਜੇਕਰ ਥੋੜ੍ਹੀ ਜਿਹੀਆਂ ਕੁਰਸੀਆਂ ਅਤੇ ਲੋਕਾਂ ਦੇ ਪੀਣ ਵਾਸਤੇ ਪਾਣੀ ਲਾਇਆ ਜਾਂਦਾ। ਲੋਕਾਂ ਦੇ ਵਿੱਚ ਇਹ ਚੀਜ਼ ਮਹਿਸੂਸ ਹੋਈ ਤੇ ਲੋਕ ਇੱਕ ਦੂਜੇ ਨੂੰ ਪਾਣੀ ਬਾਰੇ, ਬੈਠਣ ਦੇ ਬਾਰੇ ਡਿਸਕਸ ਕਰਦੇ ਦੇਖੇ ਗਏ। ਇਹ ਛੋਟੀ ਬੱਚੀਆਂ ਦੁਆਰਾ ਬਹੁਤ ਸੋਹਣਾ ਗਿੱਧਾ ਜਿਹੜਾ ਪਾਇਆ ਗਿਆ।
ਇਹ ਆ ਜੀ ਸਿੱਖਿਆ ਨੂੰ ਦਰਸਾਉਂਦੀਆਂ ਹੋਈਆਂ ਕੁਝ ਝਲਕੀਆਂ ਕਿ ਸਿੱਖਿਆ ਦੇ ਨਾਲ ਹੀ ਅਸੀਂ ਬਾਲ ਵਿਆਹ ਨੂੰ ਰੋਕ ਸਕਦੇ ਹਾਂ, ਭ੍ਰਿਸ਼ਟਾਚਾਰ ਨੂੰ ਰੋਕ ਸਕਦੇ ਹਾਂ, ਅੰਧ ਵਿਸ਼ਵਾਸ ਨੂੰ ਰੋਕ ਸਕਦੇ ਹਾਂ, ਗਰੀਬੀ ਨੂੰ ਖਤਮ ਕਰ ਸਕਦੇ ਹਾਂ। ਅਤੇ ਉਸ ਤੋਂ ਇਲਾਵਾ ਇੱਕ ਪੜ੍ਹੀ ਲਿਖੀ ਔਰਤ, ਪੜ੍ਹੇ ਲਿਖੇ ਬੱਚੇ, ਉਹਨਾਂ ਨੂੰ ਅੱਗੇ ਵਧਣ ਦੀ ਪ੍ਰੇਰਨਾ ਮਿਲਦੀ ਆ, ਉਹਨਾਂ ਨੂੰ ਉਹਨਾਂ ਦੇ ਵਿੱਚ ਜਾਗਰੂਕਤਾ ਆਉਂਦੀ ਹੈ, ਉਹਨਾਂ ਦੇ ਵਿੱਚ ਹਰ ਇੱਕ ਫੀਲਡ ਦੇ ਵਿੱਚ ਜਾਣ ਦੀ ਨੌਲੇਜ ਵੱਧਦਾ ਹੈ। ਕਿਉਂਕਿ ਅੱਜ ਭਾਵੇਂ ਇੰਡੀਆ ਦੇ ਵਿੱਚ ਕਾਫੀ ਜਿਹੜੀ ਇਸ 'ਤੇ ਜ਼ੋਰ ਦਿੱਤਾ ਜਾ ਰਿਹਾ, ਪਰ ਕੁਝ ਅਜਿਹੇ ਇਲਾਕੇ ਵੀ ਹਨ, ਇਲਾਕੇ ਹਨ ਜਿੱਥੇ ਹਜੇ ਵੀ ਜਿਹੜੀ ਸਿੱਖਿਆ ਤੋਂ ਲੋਕ ਵਾਂਝੇ ਨੇ। ਭਾਵੇਂ ਗੌਰਮੈਂਟ ਸਰਕਾਰੀ ਸਕੂਲਾਂ ਦੇ ਵਿੱਚ ਬੜਾ ਕੁਝ ਉਪਰਾਲੇ ਕਰ ਰਹੀ ਆ, ਮੁਫਤ ਖਾਣਾ ਦੇ ਰਹੀ ਆ, ਮੁਫਤ ਕਿਤਾਬਾਂ ਦੇ ਰਹੀ ਆ, ਪਰ ਫਿਰ ਵੀ ਜਿਹੜੇ ਬਹੁਤ ਹਜੇ ਅਜਿਹੇ ਲੋਕ ਹਨ ਜਿਹੜੇ ਸਿੱਖਿਆ ਤੋਂ ਵਾਂਝੇ ਹਨ। ਬਾਕੀ ਜੇਕਰ ਪ੍ਰਾਈਵੇਟ ਸਕੂਲਾਂ ਦਾ ਵੇਖਿਆ ਜਾਵੇ ਤਾਂ ਅੱਜ ਕੱਲ੍ਹ ਜਿਹੜੀ ਪੜ੍ਹਾਈ ਆ ਜਿਹੜੀ ਉਹ ਕਾਫੀ ਮਹਿੰਗੀ ਹੋ ਚੁੱਕੀ ਆ, ਫੀਸਾਂ ਦਾ ਬਹੁਤ ਬੋਲਬਾਲਾ, ਅਤੇ ਜਿਹੜੇ ਉਹ ਬੱਚੇ ਜਿਹੜੇ ਆ ਪੜ੍ਹ ਤਾਂ ਰਹੇ ਹਨ, ਪਰ ਮਾਪੇ ਜਿਹੜੇ ਆ ਉਹਨਾਂ ਨੂੰ ਪਤਾ ਕਿ ਕਿਵੇਂ ਪੜ੍ਹਾਇਆ ਜਾ ਰਿਹਾ। ਸੋ ਇਹ ਬਹੁਤ ਵਧੀਆ ਜਿਹੜਾ ਮਾਤਾ ਗੁਜਰੀ ਵੱਲੋਂ ਇਹ ਜਿਹੜੇ ਹਰ ਪ੍ਰੋਗਰਾਮ 'ਤੇ ਜੋ ਫੰਕਸ਼ਨ ਕਰਾਏ ਜਾਂਦੇ ਹਨ, ਬਹੁਤ ਹੀ ਇੱਕ ਵਧੀਆ ਉਪਰਾਲਾ ਹੈ। ਇੱਕ ਸਿੱਖਿਆ ਦੇ ਦੌਰਾਨ ਹੀ ਬੱਚੇ ਇਹੋ ਜਿਹੇ ਕੰਮਾਂ ਦੇ ਵਿੱਚ ਪਾਰਟੀਸਪੇਟ ਕਰਕੇ ਅੱਗੇ ਵੱਧ ਸਕਦੇ ਨੇ। ਬੱਚਿਆਂ ਦੇ ਵਿੱਚ ਮੋਰਲ ਐਜੂਕੇਸ਼ਨ ਵੱਧਦੀ ਹੈ, ਬੱਚਿਆਂ ਦੇ ਵਿੱਚ ਅੱਗੇ ਵਧਣ ਵਾਸਤੇ, ਕੰਪੀਟੀਸ਼ਨ ਵਾਸਤੇ ਜਜ਼ਬਾ ਆਉਂਦਾ ਹੈ, ਹੌਸਲਾ ਵੱਧਦਾ ਹੈ। ਇਹ ਆ ਬੱਚੇ ਭੰਗੜੇ ਵਾਲੇ। ਇਹਨਾਂ ਦੇ ਵਿੱਚ ਇੱਕ ਦੇਖਣ ਨੂੰ ਮਿਲਿਆ ਕਿ ਇਹਨਾਂ ਨੂੰ ਜਿਹੜੀ ਆ ਉਹ ਪੂਰੀ ਟ੍ਰੇਨਿੰਗ ਨਹੀਂ ਦਿੱਤੀ ਗਈ। ਸਕੂਲ ਦੇ ਸਟਾਫ ਨੂੰ ਚਾਹੀਦਾ ਸੀ ਕਿ ਘੱਟ ਤੋਂ ਘੱਟ 10-15 ਦਿਨ ਪਹਿਲਾਂ ਇਹਨਾਂ ਦੀ ਤਿਆਰੀ ਕੀਤੀ ਜਾਂਦੀ। ਫਿਰ ਵੀ ਬੱਚਿਆਂ ਦੇ ਮੁਤਾਬਕ ਪ੍ਰੋਗਰਾਮ ਠੀਕ ਸੀ, ਪਰ ਜੇਕਰ ਹੋਰ ਵੀ ਵਧੀਆ ਤਿਆਰੀ ਕੀਤੀ ਜਾਂਦੀ ਤਾਂ ਇਹਨਾਂ ਬੱਚਿਆਂ ਨੇ ਹੋਰ ਵੀ ਬਹੁਤ ਸੋਹਣਾ ਜਿਹੜਾ ਉਹ ਪ੍ਰੋਗਰਾਮ ਕਰਨਾ ਸੀ। ਦੇਖੋ ਲਾਈਵ।
ਜਿਹੜਾ ਤੁਸੀਂ ਬੱਚਾ ਸਾਹਮਣੇ ਦੇਖ ਰਹੇ ਹੋ, ਇਹ ਦੇਖ ਦੇਖ ਕੇ ਭੰਗੜਾ ਪਾ ਰਿਹਾ, ਕਿਉਂਕਿ ਜੇਕਰ ਇਹੋ ਹੀ 5-10 ਦਿਨ ਇਹਨਾਂ 'ਤੇ ਲਾਏ ਜਾਂਦੇ ਤਾਂ ਹੋਰ ਹੀ ਵਧੀਆ ਇਹਨਾਂ ਨੇ ਭੰਗੜਾ ਪਾਉਣਾ ਸੀ। ਚਲੋ ਫੇਰ ਵੀ ਵਧੀਆ। ਇਹ ਆ ਜੀ, ਇਹ ਸਾਡੇ ਪੂਰੇ ਬੇਟ ਏਰੀਏ ਦਾ ਨਿਵੇਕਲਾ ਸਕੂਲ, ਜਿੱਥੇ ਹਰ ਫੰਕਸ਼ਨ, ਹਰ ਇੱਕ ਤਿਉਹਾਰ 'ਤੇ ਫੰਕਸ਼ਨ ਕਰਾਇਆ ਜਾਂਦਾ ਤੇ ਬੱਚਿਆਂ ਨੂੰ ਮੋਰਲ ਐਜੂਕੇਸ਼ਨ ਦੇ ਨਾਲ ਨਾਲ ਖੇਡਾਂ ਪ੍ਰਤੀ, ਨਾਟਕ ਪ੍ਰਤੀ ਤੇ ਸੱਭਿਆਚਾਰਕ ਪ੍ਰਤੀ ਜਾਗਰੂਕ ਕੀਤਾ ਜਾਂਦਾ ਹੈ। ਬਾਕੀ ਇਹ ਕੀ ਦੇਖਣ ਨੂੰ ਮਿਲਿਆ ਕਿ ਮੈਡਮ ਮਨਿੰਦਰ ਕੌਰ ਤੇ ਹੋਰ ਕੁਝ ਸੀਨੀਅਰ ਜਿਹੜੇ ਸਟਾਫ ਮੈਂਬਰ ਸੀ, ਉਹ ਉਹਨਾਂ ਦੀ ਹਾਜ਼ਰੀ, ਗੈਰ ਹਾਜ਼ਰੀ ਜਿਹੜੀ ਆ ਉਹ ਮਾਲੂਮ ਹੋਈ, ਕਿਉਂਕਿ ਸੀਨੀਅਰ ਜਿਹੜੇ ਸਟਾਫ ਸਨ, ਉਹ ਬੱਚਿਆਂ ਨੂੰ ਪੂਰੀ ਦੇਖਭਾਲ ਕਰਦੇ ਨੇ, ਉਹਨਾਂ ਦੀ ਨਿਗਰਾਨੀ ਹੇਠ ਵਧੀਆ ਪ੍ਰੋਗਰਾਮ ਹੁੰਦਾ ਹੈ। ਸਭ ਤੋਂ ਪਹਿਲਾਂ ਇੱਥੇ ਇੱਕ ਨੇਹਾ ਮੈਮ ਹੁੰਦੀ ਸੀ, ਜਿਹੜੀ ਬੱਚਿਆਂ ਨੂੰ ਖੂਬ ਟ੍ਰੇਨਡ ਕਰਦੀ ਸੀ, ਖੂਬ ਉਹਨਾਂ ਦੇ ਨਾਲ ਮਿਲਵਰਤਨ ਕਰਕੇ ਉਹਨਾਂ ਨੂੰ, ਬੱਚਿਆਂ ਨੂੰ ਹੱਲਾਸ਼ੇਰੀ ਦੇ ਕੇ ਅਜਿਹੇ ਕੰਮ ਕਰਾਉਂਦੀ ਸੀ। ਉਹ ਤੋਂ ਬਾਅਦ ਮੈਡਮ ਮਨਿੰਦਰ, ਉਹਨਾਂ ਦੇ ਕੁਝ ਆਪਣੇ ਘਰੇਲੂ ਇਸ਼ੂ ਹੋਣ ਦੇ ਕਾਰਨ ਉਹ ਅੱਜ ਇਸ ਫੰਕਸ਼ਨ ਦੇ ਵਿੱਚ ਨਹੀਂ ਆ ਸਕੇ।
ਕਿਉਂਕਿ ਪਤਾ ਲੱਗਾ ਕਿ ਉਹਨਾਂ ਦੇ ਫਾਦਰ ਦੀ ਕੁਝ ਜਿਹੜੀ ਸਿਹਤ ਆ, ਉਹ ਠੀਕ ਨਹੀਂ ਆ। ਬਾਕੀ ਫਿਰ ਵੀ ਜਿੰਨਾ ਇਹਨਾਂ ਬੱਚਿਆਂ ਨੂੰ ਟ੍ਰੇਨਡ ਕੀਤਾ ਗਿਆ, ਵਧੀਆ। ਪਰ ਆਉਣ ਵਾਲੇ ਸਮੇਂ ਦੇ ਵਿੱਚ ਉਮੀਦ ਹੈ ਕਿ ਇਹ ਬੱਚੇ ਹੋਰ ਵੀ ਅੱਗੇ ਵਧੀਆ ਤੋਂ ਵਧੀਆ ਮਾਡਲ, ਵਧੀਆ ਤੋਂ ਵਧੀਆ ਆਪਣੇ ਟੈਲੈਂਟ ਨੂੰ ਅੱਗੇ ਲੈ ਕੇ ਆਉਣਗੇ। ਇਹ ਤਾਂ ਹੀ ਹੋ ਸਕਦਾ ਹੈ ਜੇਕਰ ਬੱਚਿਆਂ ਦੀ, ਬੱਚਿਆਂ ਦੇ ਮਾਪਿਆਂ ਦੀ, ਟੀਚਰਾਂ ਦੀ ਇਹਨਾਂ ਬੱਚਿਆਂ ਨਾਲ ਪੂਰੀ ਸਪੋਰਟ ਹੋਏਗੀ। ਬਹੁਤ ਹੀ ਸੋਹਣਾ ਇਹ ਬੱਚੀਆਂ ਦੁਆਰਾ ਗਿੱਧਾ ਪਾਇਆ ਗਿਆ। ਮਾਪੇ ਜਿਹੜੇ ਆ ਉਹ ਆਪਣੇ ਬੱਚਿਆਂ ਦੇ ਟੈਲੈਂਟ ਨੂੰ ਦੇਖਦੇ ਹੋਏ। ਮੈਡਮ ਪੂਨਮ ਬੱਚਿਆਂ ਦੀ ਦੇਖ ਰੇਖ ਕਰਦੇ ਹੋਏ। ਬਾਕੀ ਅਸੀਂ ਇਸ ਵੀਡੀਓ ਦੇ ਵਿੱਚ ਅਸੀਂ ਮਿਊਜ਼ਿਕ ਨੂੰ ਨਹੀਂ ਦਰਸਾ ਸਕੇ, ਕਿਉਂਕਿ ਚੈਨਲ ਦਾ ਇੱਕ ਰੂਲ ਐਂਡ ਪਾਲਿਸੀ ਹੁੰਦੀ ਆ ਕਿ ਅਸੀਂ ਕਿਸੇ ਦਾ ਵੱਜਦਾ ਹੋਇਆ ਗਾਣੇ ਨੂੰ ਅਸੀਂ ਦੂਸਰੇ ਚੈਨਲ 'ਤੇ ਨਹੀਂ ਦਿਖਾ ਸਕਦੇ, ਔਰ ਕਿਉਂਕਿ ਸਟ੍ਰਾਈਕ ਆ ਜਾਂਦਾ ਹੈ, ਜਿਹਦੇ ਕਾਰਨ ਸਾਨੂੰ ਇਹਦਾ ਮਿਊਜ਼ਿਕ ਬੰਦ ਕਰਨਾ ਪਿਆ, ਜਿਸ ਦੇ ਲਈ ਸਾਨੂੰ ਖੇਦ ਹੈ।
ਸੋ ਕਿਰਪਾ ਕਰਕੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਤਾਂ ਜੋ ਮੈਂ ਤੁਹਾਡੇ ਦਿੱਤੇ ਸਪੋਰਟ ਦੇ ਨਾਲ ਮੈਂ ਹੋਰ ਵੀ ਵਧੀਆ ਤੋਂ ਵਧੀਆ ਵੀਡੀਓ ਤੁਹਾਡੇ ਸਨਮੁਖ ਲਿਆ ਸਕਾਂ। ਸੋ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ। ਧੰਨਵਾਦ। ਤੇ ਮੇਰੇ ਚੈਨਲ Nahar punjabi vlogs ਨੂੰ ਸਬਸਕ੍ਰਾਈਬ ਕਰਿਓ ਔਰ ਤੇ ਲਿਖਦੇ ਰਹੋ ਤੁਹਾਡਾ ਆਪਣਾ ਚੈਨਲ Nahar punjabi vlogs। ਤੇ ਮੇਰਾ ਯੂਟਿਊਬ ਤੇ ਤੇ ਫੇਸਬੁੱਕ ਤੇ ਵੀ ਪੇਜ ਆ, ਫੇਸਬੁੱਕ ਤੇ ਵੀ Nahar punjabi vlogs ਆ, ਉਸ ਨੂੰ ਵੀ ਫਾਲੋ ਕਰੋ। ਧੰਨਵਾਦ।